ਸ਼ਹਿਨਸ਼ਾਹੀ ਮਸ਼ਰੂਬ ਏ, ਇਹਨੂੰ ਇੱਕ ਵਾਰੀ ਯੂਜ਼ ਕਰਕੇ ਦੇਖੋ। ਸਾਡਾ ਸ਼ਹਿਨਸ਼ਾਹੀ ਨੁਸਖਾ ਜਿਹੜਾ ਇਹ ਤੁਹਾਡੇ ਲਈ ਕਾਰਗਰ ਹੋਏਗਾ, ਤੁਹਾਡੇ ਦਿਮਾਗ ਵੀ ਰਿਲੈਕਸ ਹੋਏਗਾ, ਤੁਹਾਨੂੰ ਨੀਂਦ ਵੀ ਵਧੀਆ ਆਏਗੀ। ਇਹ ਅਰਬੀ ਭਰਾ ਜਿਹੜੇ ਨੇ, ਉਹ ਤੁਹਾਨੂੰ ਪਤਾ ਇੱਕ ਵਿਆਹ ਨਹੀਂ ਕਰਾਉਂਦੇ, ਉਹਨਾਂ ਦੇ ਕੋਲ 5, 7, 10 ਰਾਣੀਆਂ ਹਰ ਵੇਲੇ ਹੁੰਦੀਆਂ। ਉਹਨਾਂ ਨੂੰ ਮੈਨੇਜ ਕਰਨ ਲਈ, ਉਹਨਾਂ ਲਈ ਇਹ ਜਿਹੜੀ ਚੀਜ਼ ਹੈ, ਟੌਨਿਕ ਜਿਹੜਾ ਅਸੀਂ ਤੁਹਾਨੂੰ ਦੱਸਦੇ ਪਏ ਹਾਂ, ਇਹ ਇੱਕ ਅਰੈਬਿਕ ਟੌਨਿਕ ਹੈ। ਇਹ ਪੁਰਾਣੇ ਜ਼ਮਾਨੇ ਦੇ ਵਿੱਚ ਸ਼ਹਿਨਸ਼ਾਹ ਯੂਜ਼ ਕਰਦੇ ਸੀ, ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੇ ਅਰਬੀ ਲੋਕ ਨੇ ਉਹ ਅੱਜ ਵੀ ਯੂਜ਼ ਕਰ ਰਹੇ ਨੇ। ਬਟ ਇਹਦੇ ਬਾਰੇ ਪਤਾ ਸਾਰੇ ਵੈਦਾਂ ਨੂੰ ਹੈ।
ਠੀਕ ਹੈ।
ਪੁਰਾਣੇ ਵੈਦ ਜਿੰਨੇ ਵੀ ਹੈਗੇ ਉਹਨਾਂ ਨੂੰ ਸਾਰੀ ਜਾਣਕਾਰੀ ਹੈ, ਬਟ ਇਹ ਨੁਸਖਾ ਫਾਰਮੂਲਾ ਉਹ ਸੀਕ੍ਰੇਟ ਰੱਖਦੇ ਨੇ।
ਦੱਸਦੇ ਨਹੀਂ।
ਅਸੀਂ ਆਪਣਾ ਸੀਕ੍ਰੇਟ ਜਿਹੜਾ ਉਹ ਅੱਜ ਰਿਵੀਲ ਕਰਨ ਜਾ ਰਹੇ ਹਾਂ, ਦੱਸਣ ਜਾ ਰਹੇ ਹਾਂ। ਕਾਪੀ ਪੈਨਸਲ ਲਓ, ਨੋਟ ਕਰੋ, ਨੁਸਖਾ ਫਾਰਮੂਲਾ ਪੂਰਾ ਯੂਜ਼ ਕਰੋ ਤੇ ਆਨੰਦ ਲਓ। ਜਿਹੜਾ ਬੰਦਾ ਮੈਂਟਲੀ ਸਟਰੋਂਗ ਹੈ, ਉਹ ਕੋਈ ਵੀ ਡਿਸੀਜਨ ਬੇਬਾਕ ਹੋ ਕੇ ਲੈ ਸਕਦਾ ਲਾਈਫ ਦਾ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੈ ਜੇ, ਉਹ ਚੋਂ ਬਾਹਰ ਨਿਕਲਣ ਦਾ ਹੱਲ ਸੋਚਦਾ। ਠੀਕ ਹੈ। ਉਹ ਗ੍ਰਸਤ ਜੀਵਨ ਵੀ ਜਿਹੜਾ ਆਪਣਾ ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰਦਾ।
ਠੀਕ ਹੈ।
ਸਾਰਾ ਕੁਝ ਬਿਲਕੁਲ tension free, stress free life 'ਚ ਜੀਣੀ ਚਾਹੁੰਦੇ ਹੋ ਤੇ ਸਾਡਾ ਉਹ ਕੋਰਸ ਕਰੋ ਤੇ ਤੁਹਾਨੂੰ ਆਨੰਦ ਹੀ ਆਨੰਦ। ਤੁਸੀਂ ਕਹੋਗੇ ਮੈਂ ਜ਼ਿੰਦਗੀ ਜੀਣ ਦਾ ਮਜ਼ਾ ਹੀ ਹੁਣ ਮੈਨੂੰ ਆਇਆ ਲਾਈਫ 'ਚ।